ਪ੍ਰਸ਼ਨ ਨੰਬਰ 1, ਪੰਜਾਬ ਦਾ ਰਾਜ ਫੁੱਲ ਕਿਹੜਾ ਹੈ? ਨੰਬਰ 1 ਗੁਲਾਬ, ਨੰਬਰ 2 ਕਮਲ, ਨੰਬਰ 3 ਸੂਰਜਮੁਖੀ, ਨੰਬਰ 4 ਟਿਊਲਿਪ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 ਕਮਲ। ਪ੍ਰਸ਼ਨ ਨੰਬਰ 2, ਭੰਗੜਾ ਕਿਹੜੇ ਰਾਜ ਦੀ ਸ਼ਾਨ ਮੰਨਿਆ ਜਾਂਦਾ ਹੈ? Number 1 Gujarat, number 2 Punjab, number 3 Haryana, number 4 Rajasthan. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 ਪੰਜਾਬ। ਪ੍ਰਸ਼ਨ ਨੰਬਰ 3, ਸੋਨੇ ਦਾ ਮੰਦਰ ਕਿੱਥੇ ਸਥਿਤ ਹੈ? ਨੰਬਰ 1 ਲੁਧਿਆਣਾ, ਨੰਬਰ 2 ਜਲੰਧਰ, ਨੰਬਰ 3 ਅੰਮ੍ਰਿਤਸਰ, ਨੰਬਰ 4 ਬਠਿੰਡਾ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 ਅੰਮ੍ਰਿਤਸਰ। ਪ੍ਰਸ਼ਨ ਨੰਬਰ 4, ਪੰਜਾਬ ਦਾ ਰਾਜ ਪਸ਼ੂ ਕਿਹੜਾ ਹੈ? ਨੰਬਰ 1 ਸ਼ੇਰ, ਨੰਬਰ 2 ਕਾਲਾ ਹਿਰਨ, ਨੰਬਰ 3 ਚੀਤਾ, ਨੰਬਰ 4 ਹਾਥੀ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 ਕਾਲਾ ਹਿਰਨ। ਪ੍ਰਸ਼ਨ ਨੰਬਰ 5, ਪੰਜਾਬ ਦਾ ਰਾਜ ਪੰਛੀ ਕਿਹੜਾ ਹੈ? ਨੰਬਰ 1 ਮੋਰ, ਨੰਬਰ 2 ਬਾਜ, ਨੰਬਰ 3 ਤਿੱਤਰ, ਨੰਬਰ 4 ਕਬੂਤਰ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 ਬਾਜ। ਪ੍ਰਸ਼ਨ ਨੰਬਰ 6, ਵਿਰਾਸਤ ਏ ਖਾਲਸਾ ਮਿਊਜ਼ੀਅਮ ਕਿੱਥੇ ਸਥਿਤ ਹੈ? ਨੰਬਰ 1 ਅੰਮ੍ਰਿਤਸਰ, ਨੰਬਰ 2 ਅਨੰਦਪੁਰ ਸਾਹਿਬ, ਨੰਬਰ 3 ਪਟਿਆਲਾ, ਨੰਬਰ 4 ਫਿਰੋਜ਼ਪੁਰ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 ਅਨੰਦਪੁਰ ਸਾਹਿਬ। ਪ੍ਰਸ਼ਨ ਨੰਬਰ 7, ਪੰਜਾਬ ਦੇ ਪਹਿਲੇ ਗੁਰੂ ਕੌਣ ਸਨ? ਨੰਬਰ 1 ਗੁਰੂ ਗੋਬਿੰਦ ਸਿੰਘ ਜੀ, ਨੰਬਰ 2 ਗੁਰੂ ਅਰਜਨ ਦੇਵ ਜੀ, ਨੰਬਰ 3 ਗੁਰੂ ਨਾਨਕ ਦੇਵ ਜੀ, ਨੰਬਰ 4 ਗੁਰੂ ਤੇਗ ਬਹਾਦਰ ਜੀ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 ਗੁਰੂ ਨਾਨਕ ਦੇਵ ਜੀ। ਪ੍ਰਸ਼ਨ ਨੰਬਰ 8, ਪੰਜਾਬ ਦਾ ਰਾਜ ਫੁੱਲ ਕਿਹੜਾ ਹੈ? ਨੰਬਰ 1 ਚੰਬੇਲੀ, ਨੰਬਰ 2 ਗੁਲਾਬ, ਨੰਬਰ 3 ਕਮਲ, ਨੰਬਰ 4 ਗੁਲਹੀੜਾ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 4 ਗੁਲਹੀੜਾ। ਪ੍ਰਸ਼ਨ ਨੰਬਰ 9, ਪੰਜਾਬ ਦਾ ਸਭ ਤੋਂ ਵੱਡਾ ਜ਼ਿਲ੍ਹਾ ਕਿਹੜਾ ਹੈ? ਨੰਬਰ 1 ਲੁਧਿਆਣਾ, ਨੰਬਰ 2 ਬਠਿੰਡਾ, ਨੰਬਰ 3 ਫਿਰੋਜ਼ਪੁਰ, ਨੰਬਰ 4 ਮਾਨਸਾ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 ਬਠਿੰਡਾ। ਪ੍ਰਸ਼ਨ ਨੰਬਰ 10, ਖਾਲਸੇ ਪੰਥ ਦੀ ਸਿਰਜਣਾ ਕਦੋਂ ਹੋਈ ਸੀ? ਨੰਬਰ 1 1690, ਨੰਬਰ 2 1699, ਨੰਬਰ 3 1705, ਨੰਬਰ 4 1710।
ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2, 1699। ਪ੍ਰਸ਼ਨ ਨੰਬਰ 11, ਪੰਜਾਬ ਕਦੋਂ ਭਾਰਤ ਦਾ ਰਾਜ ਬਣਿਆ? Number 1, 1947, number 2, 1950, number 3, 1956, number 4, 1966। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 4, 1966। ਪ੍ਰਸ਼ਨ ਨੰਬਰ 12, ਪੰਜਾਬ ਦਾ ਸਭ ਤੋਂ ਵੱਡਾ ਖੇਡ ਸਟੇਡੀਅਮ ਕਿਹੜਾ ਹੈ? Number 1, PCA Mohali stadium, number 2, Guru Nanak stadium Ludhiana, number 3, Jhilmil stadium, number 4, Mohali hockey stadium. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2, ਗੁਰੂ ਨਾਨਕ ਸਟੇਡੀਅਮ ਲੁਧਿਆਣਾ। ਪ੍ਰਸ਼ਨ ਨੰਬਰ 13, ਪੰਜਾਬ ਦਾ ਸਭ ਤੋਂ ਵੱਡਾ ਮੇਲਾ ਕਿਹੜਾ ਹੁੰਦਾ ਹੈ? ਨੰਬਰ 1, ਹੋਲਾ ਮਹੱਲਾ, ਨੰਬਰ 2, ਮਾਘੀ ਮੇਲਾ, ਨੰਬਰ 3, ਵਿਸਾਖੀ, ਨੰਬਰ 4, ਲੋਹੜੀ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 1, ਹੋਲਾ ਮਹੱਲਾ। ਪ੍ਰਸ਼ਨ ਨੰਬਰ 14, ਭੰਗੜੇ ਦਾ ਜਨਮ ਕਿਹੜੇ ਰਾਜ ਵਿੱਚ ਹੋਇਆ? Number 1, Haryana, number 2, Rajasthan, number 3, Punjab, number 4, Madhya Pradesh. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3, ਪੰਜਾਬ। ਪ੍ਰਸ਼ਨ ਨੰਬਰ 15, ਗੁਰੂ ਕੀ ਨਗਰੀ ਕਿਹੜੇ ਸ਼ਹਿਰ ਨੂੰ ਕਿਹਾ ਜਾਂਦਾ ਹੈ? Number 1, Ludhiana, number 2, Jalandhar, number 3, Amritsar, number 4, Kapurthala. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3, ਅੰਮ੍ਰਿਤਸਰ। ਪ੍ਰਸ਼ਨ ਨੰਬਰ 16, ਪੰਜਾਬ ਦਾ ਸਭ ਤੋਂ ਵੱਡਾ ਕ੍ਰਿਕਟ ਸਟੇਡੀਅਮ ਕਿਹੜਾ ਹੈ? Number 1, Mohali PCA stadium, number 2, Ludhiana, number 3, Amritsar, number 4, Firozpur. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 1, ਮੋਹਾਲੀ PCA stadium.